ਇਹ ਜੀ ਕਲਾਨੌਰ ਤੋਂ ਸਾਲੇ ਜੱਗ ਰੋਡ ਆ। ਸਾਲੇ ਜੱਗ ਰੋਡ ਤੇ ਅਸੀਂ ਖੜੇ ਆ, ਖੇਤਾਂ ਦੇ ਵਿੱਚ ਖੜੇ ਆ ਅਸੀਂ। ਖੇਤਾਂ ਦੇ ਵਿੱਚ ਤਕਰੀਬਨ ਝੋਨਾ ਮਰ ਗਿਆ, ਪੰਚਾਇਤ ਦਾ ਰਕਬਾ ਵੀ ਤੇ ਮਾਲਕੀਆਂ ਦਾ ਰਕਬਾ ਵੀ। ਇਹ ਇੱਧਰ ਹਾਲਾਤ ਵੇਖੇ ਜਾਣ ਜੀ, ਰਕਬਾ ਸਾਰਾ ਡੁੱਬਿਆ ਪਿਆ, ਝੋਨਾ ਅਜੇ ਤੱਕ ਨਹੀਂ ਲੱਭਣ ਡਿਆ। ਅੱਜ ਤਕਰੀਬਨ ਬਾਰਾਂ ਦਿਨ ਤੇਰਾਂ ਦਿਨ ਹੋ ਗਏ ਨੇ, ਅਜੇ ਤੱਕ ਕੋਈ ਫਸਲ ਤਾਂ ਨਹੀਂ ਲੱਭਣ ਡਈ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਸਾਰੇ ਇਲਾਕੇ ਦੀ ਗਰਦੌਰੀ, ਸਪੈਸ਼ਲ ਗਰਦੌਰੀ ਕਰਵਾ ਕੇ ਤੇ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਜੁੜੇ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਦੇ ਵਿੱਚ ਸਾਲੇ ਚੱਕ ਰੋਡ ਤੇ, ਜਿੱਥੇ ਕਿਸਾਨਾਂ ਦੀ ਹਜ਼ਾਰਾਂ ਏਕੜ ਪੈਲੀ ਜੋ ਝੋਨੇ ਦੀ ਫਸਲ ਆ ਖਰਾਬ ਹੋ ਚੁੱਕੀ ਹੈ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜੀ ਹਰਪਾਲ ਸਿੰਘ ਆ।
ਕਿੰਨਾ ਕੁ ਆਪਣਾ ਝੋਨਾ ਜੀ ਖਰਾਬ ਹੋਇਆ ਜੀ ਪੈਲੀ?
ਜੇ ਮੈਂ ਆਪਣੇ ਇਕੱਲੇ ਦਾ ਆਖਾਂ ਤੇ ਉਹ ਤੇ ਬਹੁਤ ਜ਼ਿਆਦਾ ਵਾ, ਸੱਤਰ ਤੋਂ ਅੱਸੀ ਕਿੱਲੇ ਮੇਰਾ ਇਕੱਲੇ ਦੇ ਖਰਾਬ ਹੋਇਆ। ਤੇ ਲੇਕਿਨ ਸਾਡੇ ਜਿਹੜਾ ਕਲਾਨੌਰ ਆ, ਇਹਦਾ ਪੈਂਤੀ ਸੌ ਚਾਰ ਹਜ਼ਾਰ ਰੁਪਈਆ, ਚਾਰ ਹਜ਼ਾਰ ਕਿੱਲਾ ਨੁਕਸਾਨ ਹੋਇਆ। ਛਾਲੇ ਚੱਕ ਪਾ ਕੇ ਦੂਜਾ ਅੱਠ ਦਸ ਹਜ਼ਾਰ ਕਿੱਲਾ ਨੁਕਸਾਨ ਹੋਇਆ ਇੱਥੇ। ਤੇ ਇਸ ਕਰਕੇ ਜਿਹੜਾ ਸੌ ਪਰਸੈਂਟ ਨੁਕਸਾਨ ਆ, ਸਭ ਤੋਂ ਜ਼ਿਆਦਾ ਕਲਾਨੌਰ ਦਾ ਨੁਕਸਾਨ ਆ। ਦਰਜਾ ਬਦਰਜਾ ਸਾਰੇ ਪਿੰਡਾਂ ਦਾ, ਛਾਲੇ ਚੱਕ, ਛੋਣ, ਜੀ- ਜ- ਜੀਓ ਜਲਾਈ, ਜਿੰਨੇ ਵੀ ਇੱਧਰ ਪਿੰਡ ਨੇ ਗਾਰੀਮਾਬਾਦ ਵੱਲ ਨੂੰ, ਸਾਰਿਆਂ ਦਾ ਹੀ ਨੁਕਸਾਨ ਆ।
ਕਿੰਨੇ ਦਿਨ ਹੋ ਗਏ ਨੇ ਪਾਣੀ ਆਏ ਨੇ ਇੱਥੇ?
ਪਾਣੀ ਜੀ ਇੱਥੇ ਬਾਈ ਤਰੀਕ ਦਾ ਤੁਰਿਆ ਫਿਰਨ ਡਿਆ, ਕਿਰਨ ਵਾਲਾ ਨਾ ਸਾਫ਼ ਹੋਣ ਕਰਕੇ ਬਾਈ ਤਰੀਕ ਦਾ ਇਹ ਪਾਣੀ ਵੀਹ ਬਾਈ ਤਰੀਕ ਦੇ ਤੁਰਿਆ ਫਿਰਨ ਡਿਆ। ਅਜੇ ਤੱਕ ਤੁਸੀਂ ਵੇਖ ਸਕਦੇ ਜੇ ਝੋਨੇ ਦੇ ਵਿੱਚ ਉਸੇ ਤਰ੍ਹਾਂ ਝੋਨੇ ਡੁੱਬੇ ਨੇ। ਇੰਨਾ ਮਤਲਬ ਜ਼ੀਰੋ ਖਾਤਾ ਵਾ, ਇੱਥੋਂ ਤੱਕ ਪਰਾਲੀ ਵੀ ਸਾਨੂੰ ਔਖਿਆਂ ਹੋ ਕੇ ਵਾਹੁਣੀ ਪੈਣੀ ਹੈ ਵਿੱਚ।
ਇਹ ਮਤਲਬ ਪਾਣੀ ਮੀਂਹ ਦਾ ਪਾਣੀ ਹੈ ਕਿ ਜਾਂ ਜਾਂ ਦਰਿਆ ਦਾ ਪਾਣੀ ਆਇਆ ਹੋ ਜੀ?
ਆ ਜੀ ਮੀਂਹ ਦਾ ਵੀ ਪਾਣੀ ਆ, ਪਿੱਛੋਂ ਗਾਲੜੀ ਲਾਗੋ ਧੁੱਸੀ ਟੁੱਟੀ ਸੀ। ਜੇ ਧੁੱਸੀ ਨਾ ਟੁੱਟਦੀ ਤੇ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ, ਤੇ ਜੇ ਕਿਰਨ ਵਾਲਾ ਸਾਫ਼ ਹੋ ਜਾਂਦਾ ਤੇ ਬਿਲਕੁਲ ਹੀ ਨੁਕਸਾਨ ਸਾਡਾ ਨਹੀਂ ਹੋਣਾ। ਸਾਡੇ ਕਲਾਨੌਰ 'ਚ ਬਹੁਤ ਜ਼ਿਆਦਾ ਆਮਦਨ ਆ, ਇਹਦਾ ਕੋਈ ਵਾਲੀ ਵਾਰਸ ਨਹੀਂਗਾ। ਇਹਦਾ ਕਿਰਨ ਵਾਲਾ ਸਾਫ਼ ਹੋਇਆ ਹੁੰਦਾ ਤੇ ਆਹ ਸਾਡਾ ਨੁਕਸਾਨ ਨਹੀਂ ਅੱਜ ਹੋਣਾ।
ਮਤਲਬ ਇਹ ਪੈਲੀ ਫਿਰ ਮਤਲਬ ਜਦੋਂ ਵਾਹੁਣੀ ਹੈ ਉਸ ਤੋਂ ਬਾਅਦ ਵੀ ਕੋਈ ਨੁਕਸਾਨ ਹੋਏਗਾ?
ਆ ਜੀ ਵੇਖੋ ਜੀ, ਨੁਕਸਾਨ ਆ ਨੀਵੇਂ, ਅ, ਜਦੋਂ ਕਿਰਨ ਨਾ ਖਾਲੀ ਗਈ, ਕਿਰਨ ਨਾ ਸਾਫ਼ ਹੋਈ ਤੇ ਆਹ ਪਾਣੀ ਇਸੇ ਤਰ੍ਹਾਂ ਹੀ ਚੜਿਆ ਰਹਿਣਾ ਕਰਨਾ ਵਾ। ਮਾਸਾ ਵੀ ਪਿੱਛੇ ਮੀਂਹ ਪੈ ਗਿਆ, ਪਾਣੀ ਇਸ ਤਰ੍ਹਾਂ ਕਣਕਾਂ ਖਰਾਬ ਹੋਣੀਆਂ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ, ਕੀ ਨਾਂ ਜੀ ਆਪਣਾ?
ਅਮਰਜੀਤ ਸਿੰਘ ਕਲਾਨੌਰ ਜੀ।
ਜਿਹੜੀ ਪੈਲੀ ਇਹ ਖਰਾਬ ਹੋਈ ਹੈ, ਕੀ ਕਹੋਗੇ?
ਵੇਖੋ ਜੀ, ਇਹ ਤਕਰੀਬਨ ਸੱਤ ਅੱਠ ਹਜ਼ਾਰ ਰਕਬਾ ਸਾਲੇ ਚੱਕ, ਕਲਾਨੌਰ, ਜੀਓ ਜਲਾਈ, ਇਹਨਾਂ ਪਿੰਡਾਂ ਦਾ ਰਕਬਾ ਖਰਾਬ ਹੋਇਆ ਵਾ। ਚੌਵੀ ਤਰੀਕ ਤੋਂ ਜਿਹੜਾ ਕਿ ਝੋਨੇ ਸਾਰੇ ਡੁੱਬ ਗਏ ਨੇ, ਉਦੋਂ ਬਾਅਦ ਅਜੇ ਤੱਕ ਨੰਗੇ ਨਹੀਂ ਹੋਏ। ਸਾਰੇ ਝੋਨੇ ਜਿਹੜੇ ਰਕਬਾ ਵਾ ਉਹ ਇਹਦੇ ਵਿੱਚ ਡੁੱਬਾ ਪਾਣੀ 'ਚ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਆ ਕਿ ਇਹਦਾ ਕੋਈ ਨਾ ਕੋਈ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਨਾਲ ਹੀ ਅਸੀਂ ਪੰਚਾਇਤ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਆ ਕਿ ਜੋ ਪੰਚਾਇਤ ਦਾ ਰਕਬਾ ਵਾ ਉਹ ਅਗਲੇ ਸਾਲ ਇਸੇ ਠੇਕੇ ਤੇ ਲਵਾਇਆ ਜਾਏ ਲੋਕਾਂ ਦਾ, ਕਿ ਤਾਂ ਤਾਂ ਲੋਕੀ ਬਚ ਸਕਦੇ ਨੇ। ਜੇ ਨਾ ਲਵਾਇਆ ਗਿਆ ਤੇ ਖੁਦਕਸ਼ੀਆਂ ਦੇ ਰਾਹ ਅੱਗੇ ਲੋਕ ਪਏ ਨੇ, ਤੇ ਇਹ ਫਿਰ ਖੁਦਕਸ਼ੀਆਂ ਵਾਲਾ ਹੀ ਚਾਂਸ ਹੋ ਸਕਦਾ। ਇਹਦੂਗਾ ਹੋਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਆ ਕਿ ਜਿਹੜੇ ਨਾਲੇ ਨੂਲੇ ਨੇ ਉਹਨਾਂ ਦੀ ਵੀ ਖਲਾਈ ਕੀਤੀ ਜਾਵੇ ਤੇ ਲੋਕਾਂ ਦਾ ਮੁਆਵਜ਼ਾ ਦੇ ਕੇ ਬਾਂਹ ਫੜੀ ਜਾਵੇ।
ਕੋਈ ਮਤਲਬ ਜਾਣੀ ਕਿ ਜਿਵੇਂ ਪਸ਼ੂਆਂ ਦਾ ਚਾਰੇ ਦਾ ਕਿੱਦਾਂ ਚੱਲਦਾ ਪਿਆ ਜੀ?
ਪਸ਼ੂਆਂ ਦਾ ਚਾਰਾ ਜੀ ਇੱਥੇ ਕੋਈ ਬੰਦਾ ਨਹੀਂ ਖਲੋਂਦਾ, ਜੇ ਖਲੋਂਦੇ ਨੇ ਉਹ ਆਂਦੇ ਖਰਾਬਾ ਅੱਗੇ ਹੋਇਆ। KALANAUR ਦਾ ਨਾਂ ਕਿਸੇ ਲਿਸਟ 'ਚ ਨਹੀਂ ਬੋਲਦਾ ਕਿ ਜਿੰਨੇ ਵੀ ਲੋਕ ਪਿੱਛੋਂ ਬਹੁਤ ਰਾਸ਼ਨ ਆਉਂਦਾ ਵਾ, ਖਾਣ ਪੀਣ ਵਾਲਾ ਵੀ ਆਉਂਦਾ ਵਾ, ਚਾਰਿਆਂ ਦਾ ਵੀ ਆਉਂਦਾ ਵਾ, ਉਹ ਜਿਹੜਾ ਰਾ- ਸਾਰਾ ਰਾਸ਼ਨ ਆ ਅਗਲੇ ਪਿੰਡਾਂ 'ਚ ਜਾਂਦਾ ਵਾ। ਤੇ ਤਕਰੀਬਨ ਇੱਥੇ ਲੋਕਾਂ ਦੀਆਂ ਕਈਆਂ ਦੀਆਂ ਤੂੜੀਆਂ ਵੀ ਰੁੜ ਗਈਆਂ। ਇਹ ਆ ਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ, ਜਾਣੀ ਕਿ ਡੰਗਰ ਤੇ ਜੀਅ ਬਚ ਬਚ ਗਏ ਨੇ ਲੋਕਾਂ ਦੇ, ਉੱਚੇ ਥਾਂ ਹੋ ਗਏ ਨੇ, ਘਰ ਵੀ ਤਕਰੀਬਨ ਉੱਚੇ ਥਾਂ ਨੇ। ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਕੋਈ ਚਾਰੇ ਦਾ ਵੀ ਲੋਕਾਂ ਦਾ ਢੁਕਵਾਂ ਪ੍ਰਬੰਧ ਕੀਤਾ ਜਾਵੇ ਤੇ ਖਰਾਬੇ ਦਾ ਵੀ ਕੋਈ ਪ੍ਰਬੰਧ ਕੀਤਾ ਜਾਵੇ।
ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਆ ਰਹੀਆਂ ਨੇ, ਸਾਰੀਆਂ ਇੱਥੇ KALANAUR ਰੁਕਣ ਤੋਂ ਅੱਗੇ ਜਾ ਰਹੀਆਂ, ਕੋਈ ਸਿੰਗਰ ਬਹੁਤ ਆ ਰਹੇ ਨੇ, ਪਰ ਉਹ ਸਿਰਫ ਮਤਲਬ ਕਿ ਡੇਰਾ ਬਾਬਾ ਨਾਨਕ, ਰਮਦਾਸ ਜਾਂ ਅਜਨਾਲੇ ਵੱਲ ਨੂੰ ਪਹਿਲ ਦਿੰਦੇ, KALANAUR ਨੂੰ ਕਿਉਂ ਨਹੀਂ ਪਹੁੰਚ ਰਹੇ ਕੋਈ?
ਹਾਂਜੀ। ਵੇਖੋ ਜੀ, ਪਾਣੀ ਇੱਥੋਂ ਦੀ ਗਾਂਹ ਲੰਘਿਆ ਵਾ, ਉੱਥੇ ਜਾ ਕੇ ਪਾਣੀ ਲਾ ਲਓ ਇਕੱਠਾ ਹੋ ਗਿਆ, ਜਦੋਂ ਕਿ ਐਂਡ ਤੇ ਜਾ ਕੇ ਪਾਣੀ ਅੱਗੋਂ ਗਾਂਹ ਪਾਕਿਸਤਾਨ ਚਲੇ ਜਾਂਦਾ ਅਜਨਾਲੇ ਤੋਂ ਗਾਂਹ। ਤੇ ਇੱਥੇ ਜਿਹੜਾ ਪਾਣੀ ਆ ਇੱਥੇ ਜਿਹੜਾ ਪਾਣੀ ਆ ਉਹ ਇੱਥੋਂ ਦੀ ਹੋ ਕੇ ਸਾਰਾ ਲੰਘਿਆ। ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਪਾਣੀ ਜਿਹੜਾ ਇਹ ਰਕਬੇ 'ਚ ਵਗਿਆ ਵਾ। ਤੇ ਆਪੇ ਪ੍ਰਸ਼ਾਸਨ ਨੂੰ ਜਾਂ ਸੰਸਥਾਵਾਂ ਨੂੰ ਹੀ ਸੋਚਣਾ ਚਾਹੀਦਾ ਕਿ ਇੰਨਾ ਪਾਣੀ ਵਗਿਆ ਤੇ ਇੱਥੇ ਵੀ ਨੁਕਸਾਨ ਹੋਇਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪੁੱਛਣ ਵਾਸਤੇ ਆਇਆ ਹੋਇਆ ਜਾਂ ਗੱਲਬਾਤ ਕਰ?
ਅਜੇ ਤੱਕ ਤੇ ਜਨਾਬ ਕੋਈ ਨਹੀਂ ਆਇਆ, ਨਾ ਕਿਸੇ ਨੇ ਕੋਈ ਤਾਲਮੇਲ ਕੀਤਾ ਵਾ ਸਾਡੇ ਨਾਲ। ਅਜੇ ਤੱਕ ਤੇ ਕੋਈ ਸੰਸਥਾ ਵੀ ਜਿਹੜੀ ਕਿ ਸਪੈਸ਼ਲ ਤੌਰ ਤੇ ਇੱਧਰ ਨਹੀਂ ਪਹੁੰਚੀ।
ਚਾਰਾ ਚੂਰਾ ਮੁਸ਼ਕਲ ਹੋ ਰਿਹਾ ਫਿਰ ਸਾਰੇ?
ਚਾਰਾ ਮਹਾਰਾਜ ਸੁੱਕੀਆਂ ਤੂੜੀਆਂ ਮੰਗ ਕੇ ਲੋਕਾਂ ਦੇ ਘਰਾਂ ਚੋਂ ਪਾਉਣ ਡਏ ਆ ਤੇ ਮਾੜਾ ਮੋਟਾ ਵੰਡ ਪਾਉਣ ਡਏ ਆ, ਗੁਜ਼ਾਰਾ ਕਰਨ ਡਏ ਆ। ਬਾਕੀ ਅਜੇ ਤੱਕ ਨਾ ਕੋਈ ਚਾਰਾ ਤੇ ਨਾ ਕੋਈ ਇਹੋ ਜਿਹੀ ਚੀਜ਼ ਪਹੁੰਚੀ ਆ।
ਸੋ ਇਹ ਸਨ ਕਿਸਾਨ ਜਿਨ੍ਹਾਂ ਨੇ ਕਿਹਾ ਕਿ ਅਜੇ ਤੱਕ ਨਾ ਤਾਂ ਪ੍ਰਸ਼ਾਸਨ ਪਹੁੰਚਿਆ ਤੇ ਨਾ ਹੀ ਇੱਥੇ ਜਿੰਨੀਆਂ ਟਰਾਲੀਆਂ ਲੰਘਦੀਆਂ, ਟਰੱਕ ਆ ਰਹੇ ਨੇ ਪਿੱਛੋਂ, ਉਹ KALANAUR ਰੁਕਣ ਦੇ ਬਜਾਏ ਸਿੱਧਾ ਡੇਰਾ ਬਾਬਾ ਨਾਨਕ ਰਮਦਾਸ ਵਾਲੀ ਸਾਈਡ ਨੂੰ ਜਾ ਰਹੇ, ਇੱਥੇ ਕੋਈ ਵੀ ਨਹੀਂ ਪੁੱਛ ਰਿਹਾ। ਬਣੇ ਰਹੋ KALANAUR post.